ਜੁੜ ਚੁੱਕੇ ਹੋ jagbani ਟੀਵੀ ਦੇ ਨਾਲ ਤੇ ਮੈਂ ਹਾਂ ਅਨੂ ਚੋਪੜਾ। ਮਾਨਸੂਨ ਨੇ ਪੂਰੇ ਦੇਸ਼ ਨੂੰ ਕਵਰ ਕਰ ਲਿਆ ਹੈ। ਲਗਾਤਾਰ ਪੰਜਾਬ ਦੇ ਵਿੱਚ ਵੀ ਮਾਨਸੂਨ ਦੇ ਰੰਗ ਵੇਖਣ ਨੂੰ ਮਿਲ ਰਹੇ ਨੇ ਤੇ ਪੰਜਾਬ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਹੈ। ਵੱਖ-ਵੱਖ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਵੱਖ-ਵੱਖ ਇਲਾਕਿਆਂ ਦੇ ਵਿੱਚ ਹੀ ਅਲਰਟ ਜਾਰੀ ਕੀਤੇ ਜਾ ਰਹੇ ਨੇ ਮੌਸਮ ਵਿਭਾਗ ਦੇ ਵੱਲੋਂ ਲਗਾਤਾਰ ਕਿ ਮੀਂਹ ਜਿਹੜਾ ਉਹ ਪਵੇਗਾ, ਤਾਂ ਹਫ਼ਤੇ-ਹਫ਼ਤੇ ਦੇ ਲਈ ਜੋ ਹੈ ਅਲਰਟ ਜਾਰੀ ਕੀਤਾ ਜਾ ਰਿਹਾ। ਤਾਂ ਇਸ ਵੇਲੇ ਤਸਵੀਰਾਂ ਤੁਹਾਨੂੰ ਜਲੰਧਰ ਦੀਆਂ ਵਿਖਾਵਾਂਗੇ, ਜਿੱਥੇ ਕਿ ਇਸ ਵੇਲੇ ਮੀਂਹ ਪੈ ਰਿਹਾ। ਸਵੇਰ ਤੋਂ ਹੀ ਤੁਹਾਨੂੰ ਦੱਸਦੇ ਕਿ ਭਾਰੀ ਮੀਂਹ ਨੇ ਜਲੰਧਰ ਦੇ ਵਿੱਚ ਦਸਤਕ ਦਿੱਤੀ ਹੋਈ ਹੈ ਤੇ ਇਸ ਵੇਲੇ ਵੀ ਦਰਮਿਆਨੀ ਬਾਰਿਸ਼ ਜਿਹੜੀ ਹੈ ਜਲੰਧਰ ਦੇ ਵਿੱਚ ਹੋ ਰਹੀ ਹੈ। ਸੋ ਮੈਂ ਤੁਹਾਨੂੰ ਵੀ ਚਾਹਾਂਗੀ ਕਿ ਤੁਸੀਂ ਵੀ ਕਮੈਂਟ ਦੇ ਵਿੱਚ ਜ਼ਰੂਰ ਦੱਸੋ ਕਿ ਤੁਹਾਡਾ ਇਲਾਕਾ ਕਿਹੜਾ ਹੈ ਤੇ ਤੁਹਾਡੇ ਇਲਾਕੇ ਦੇ ਵਿੱਚ ਵੀ ਕੀ ਬਾਰਿਸ਼ ਹੋ ਰਹੀ ਹੈ। ਸੋ ਇੱਥੇ ਜਲੰਧਰ ਦੇ ਵਿੱਚ ਤਾਂ ਅੱਜ ਖਾਸ ਗੱਲ ਇਹ ਹੋ ਗਈ ਹੈ ਕਿ Himachal ਦੇ ਪਹਾੜ ਦਿਖਣ ਲੱਗ ਗਏ ਨੇ। ਜੀ ਹਾਂ, ਜਲੰਧਰ ਦੀਆਂ ਉਹ ਤਸਵੀਰਾਂ ਤੁਹਾਨੂੰ ਜਲਦੀ ਵਿਖਾਵਾਂਗੇ। ਇਸੇ ਵੀਡੀਓ ਦੇ ਵਿੱਚੋਂ ਤੁਸੀਂ ਤਸਵੀਰਾਂ ਵੇਖੋਗੇ ਕਿ ਜਿਸ ਵਿੱਚ ਜਲੰਧਰ ਤੋਂ ਜਿਹੜਾ ਹੈ ਪਹਾੜ ਦਿਖ ਰਹੇ ਨੇ Himachal ਦੇ। ਤਾਂ ਪਹਿਲਾਂ ਵੀ ਇਹ ਚੀਜ਼ ਹੋ ਚੁੱਕੀ ਹੈ, ਕਰੋਨਾ ਟਾਈਮ ਤੇ ਵੀ ਦੱਸੇ ਕਿ Himachal ਦੇ ਜਿਹੜੇ ਪਹਾੜ ਦਿਖੇ ਸੀਗੇ, ਜਦੋਂ ਮੌਸਮ ਕਲੀਅਰ ਹੋ ਗਿਆ ਸੀ, ਅਸਮਾਨ ਕਲੀਅਰ ਹੋ ਗਿਆ ਸੀਗਾ, ਤਾਂ ਫਿਰ Himachal ਤੋਂ ਪਹਾੜ ਦਿਖਣ ਲੱਗ ਗਏ ਸੀਗੇ, ਲੋਕ ਬੜੇ ਖੁਸ਼ ਹੋਏ ਸੀਗੇ। ਤਾਂ ਹੁਣ ਇੱਕ ਵਾਰ ਫਿਰ ਤੋਂ ਉਹੀ ਮੰਜ਼ਰ ਜਿਹੜਾ ਉਹੀ ਤਸਵੀਰ ਤੁਹਾਨੂੰ ਜਲੰਧਰ ਦੇ ਵਿੱਚ ਅੱਜ ਵੇਖਣ ਨੂੰ ਮਿਲੇਗੀ। ਜਲੰਧਰ ਵਾਸੀਆਂ ਦੇ ਲਈ ਜਿਹੜੀ ਇਹ ਅਹਿਮ ਖਬਰ ਹੈ ਕਿ Himachal ਦੇ ਪਹਾੜ ਉਹਨਾਂ ਨੂੰ ਆਪਣੀਆਂ ਅੱਜ ਛੱਤਾਂ ਤੋਂ ਵੇਖ ਸਕਦੇ ਨੇ। ਤਾਂ ਜੇਕਰ ਤੁਸੀਂ ਵੀ ਜਲੰਧਰ ਦੇ ਵਿੱਚ ਰਹਿੰਦੇ ਹੋ ਤਾਂ ਆਪਣੀ ਛੱਤ ਤੇ ਚੜੋ ਤੇ ਆਪਣੀ ਛੱਤ ਤੋਂ ਤੁਸੀਂ ਅੱਜ Himachal ਦੇ ਪਹਾੜ ਵੇਖ ਸਕੋਗੇ। ਤਾਂ ਮੌਸਮ ਜੋ ਹੈ ਲਗਾਤਾਰ ਕਰਵਟ ਲੈ ਰਿਹਾ ਹੈ। ਸ਼ੁਰੂ ਤੋਂ ਹੀ ਸਵੇਰ ਤੋਂ ਜੋ ਹੈ ਦੱਸਦੇ ਕਿ ਲਗਾਤਾਰ ਭਾਰੀ ਮੀਂਹ ਨੇ ਦਸਤਕ ਦਿੱਤੀ ਹੋਈ ਹੈ ਸ਼ਹਿਰ ਦੇ ਵਿੱਚ ਤੇ ਜਿਸ ਕਰਕੇ ਗਰਮੀ ਤੋਂ ਇੱਥੇ ਲੋਕਾਂ ਨੂੰ ਰਾਹਤ ਮਿਲਦੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ। ਤਾਂ ਜਿੱਥੇ ਤਾਪਮਾਨ ਜੋ ਹੈ ਚਾਲੀ ਤੋਂ ਪੰਤਾਲੀ ਡਿਗਰੀ ਸੈਲਸੀਅਸ ਤੱਕ ਪਹੁੰਚ ਚੁੱਕਾ ਸੀਗਾ, ਹੁਣ ਉਹ ਤਾਪਮਾਨ ਦੱਸਦੇ ਕਿ ਪੈਂਤੀ ਡਿਗਰੀ ਸੈਲਸੀਅਸ ਤੱਕ ਹੇਠਾਂ ਆ ਚੁੱਕਾ ਹੈ। ਤਾਂ ਇੱਥੇ ਇਸ ਤਾਪਮਾਨ ਦੇ ਡਿੱਗਣ ਕਾਰਨ ਦੱਸਦੇ ਕਿ ਰਾਹਤ ਜਿਹੜੀ ਹੈ ਗਰਮੀ ਤੋਂ ਮਿਲੀ ਹੈ ਤੇ ਹੁਣ ਮੀਂਹ ਲਗਾਤਾਰ ਜਲੰਧਰ ਦੇ ਵਿੱਚ ਵੀ ਪੈ ਰਿਹਾ। ਸੋ ਤੁਸੀਂ ਵੀ ਕਮੈਂਟ ਦੇ ਵਿੱਚ ਲਗਾਤਾਰ ਦੱਸਦੇ ਰਹੋ ਕਿ ਤੁਹਾਡਾ ਇਲਾਕਾ ਕਿਹੜਾ ਹੈ ਤੇ ਕਿ ਤੁਹਾਡੇ ਇਲਾਕੇ ਦੇ ਵਿੱਚ ਵੀ ਮੀਂਹ ਪੈ ਰਿਹਾ। ਸੋ ਉਹ ਜਾਣਕਾਰੀ ਤੁਸੀਂ ਵੀ ਜ਼ਰੂਰ ਸਾਂਝੀ ਕਰ ਸਕਦੇ ਹੋ ਕਮੈਂਟ ਬਾਕਸ ਦੇ ਵਿੱਚ। ਲੇਕਿਨ ਫਿਲਹਾਲ ਜੇਕਰ ਜਲੰਧਰ ਦੀਆਂ ਤਸਵੀਰਾਂ ਅਸੀਂ ਵੇਖੀਏ, ਜਲੰਧਰ ਦੇ ਵਿੱਚ ਤੁਸੀਂ ਵੇਖੋ ਤਾਂ ਇੱਥੇ ਮੀਂਹ ਲਗਾਤਾਰ ਜਾਰੀ ਹੈ ਤੇ ਸਵੇਰ ਤੋਂ ਹੀ ਮੀਂਹ ਪੈ ਰਿਹਾ ਤੇ ਹੁਣ ਬਾਕੀ ਦਿਨ ਵੀ ਦੱਸਦੇ ਕਿ ਮੌਸਮ ਵਿਭਾਗ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਮੀਂਹ ਜੋ ਹੈ ਉਹ ਪੈਂਦਾ ਰਹੇਗਾ। ਤਾਂ ਇੱਥੇ ਜੇਕਰ ਅਸੀਂ ਗੱਲ ਕਰੀਏ ਕਿ ਤਾਪਮਾਨ ਕਿੰਨਾ ਕੁ ਰਹਿਣ ਵਾਲਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ, ਤਾਂ ਉਹ ਵੀ ਤਾਪਮਾਨ ਦੱਸਦੇ ਕਿ ਤੀਹ ਡਿਗਰੀ ਸੈਲਸੀਅਸ ਤੱਕ ਜੋ ਹੈ ਵੱਧ ਤੋਂ ਵੱਧ ਜਾਏਗਾ ਤੇ ਜਿਹੜਾ ਹੈ ਘੱਟੋ ਘੱਟ ਤਾਪਮਾਨ ਇੱਥੇ ਪੱਚੀ ਤੋਂ ਛੱਬੀ ਡਿਗਰੀ ਸੈਲਸੀਅਸ ਰਹਿਣ ਵਾਲਾ। ਸੋ ਇੱਥੇ ਲੋਕਾਂ ਦੇ ਲਈ ਜੋ ਇਹ ਕਾਫੀ ਵੱਡੀ ਖੁਸ਼ਖਬਰੀ ਹੈ ਕਿ ਗਰਮੀ ਜਿਹੜੀ ਹੈ ਹੁਣ ਉਹ ਜ਼ਿਆਦਾ ਨਹੀਂ ਪੜੇਗੀ। ਜੋ ਲੂ ਜਿਹੜੀ ਹੈ ਚੱਲ ਰਹੀ ਸੀ ਬੀਤੇ ਦਿਨਾਂ ਦੇ ਵਿੱਚ, ਉਸ ਤੋਂ ਜੋ ਹੈ ਰਾਹਤ ਮਿਲੀ ਹੈ। ਮਾਨਸੂਨ ਦੇ ਆਉਣ ਦੇ ਨਾਲ ਜੋ ਹੈ ਇਹ ਮੀਂਹ ਤਾਂ ਲਗਾਤਾਰ ਪੈ ਹੀ ਰਿਹਾ ਹੈ ਤੇ ਗਰਮੀ ਤੋਂ ਜਿਹੜੀ ਹੈ ਉਹ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਸੋ ਜਲੰਧਰ ਦੇ ਵਿੱਚ ਦੇਖੋ ਤੁਸੀਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਬਾਰਿਸ਼ ਦਾ ਅਲਰਟ ਜੋ ਹੈ ਉਹ ਜਾਰੀ ਕੀਤਾ ਗਿਆ ਹੈ, ਜਿਹੜਾ ਅਗਲੇ ਹਫਤੇ ਤੱਕ ਇਹ ਪੂਰਾ ਹਫਤਾ ਜੋ ਹੈ ਕਿਹਾ ਜਾ ਰਿਹਾ ਹੈ ਕਿ ਜੰਮ ਕੇ ਮੀਂਹ ਪਏਗਾ ਤੇ ਪੂਰੇ ਪੂਰੇ ਦਿਨ ਹੋ ਸਕਦਾ ਹੈ ਕਿ ਮੀਂਹ ਦੀ ਝੜੀ ਲੱਗੀ ਰਹੇ, ਜਿਸ ਕਰਕੇ ਹਾਲਾਂਕਿ ਲੋਕਾਂ ਨੂੰ ਪਰੇਸ਼ਾਨੀਆਂ ਦਾ ਵੀ ਸਾਹਮਣਾ ਕਰਨਾ ਪੈ ਸਕਦਾ ਹੈ, ਲੇਕਿਨ ਗਰਮੀ ਤੋਂ ਇੱਥੇ ਰਾਹਤ ਜ਼ਰੂਰ ਜਿਹੜੀ ਹੈ ਉਹ ਮਿਲਦੀ ਹੋਈ ਨਜ਼ਰ ਆਏਗੀ। ਸੋ ਦੱਸੇ ਕਿ ਮੌਸਮ ਵਿਭਾਗ ਦੇ ਵੱਲੋਂ ਵੀ ਲਗਾਤਾਰ ਪੰਜਾਬ ਦੇ ਵਿੱਚ ਅਲਰਟ ਜਾਰੀ ਕੀਤੇ ਜਾ ਰਹੇ ਨੇ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜੋ ਹੈ ਯੈਲੋ ਅਲਰਟ ਜਾਂ ਫਿਰ ਔਰੇਂਜ ਅਲਰਟ ਦਿੱਤੇ ਜਾ ਰਹੇ ਨੇ ਕਿ ਮੀਂਹ ਜੋ ਹੈ ਉਹ ਲਗਾਤਾਰ ਪਏਗਾ। ਸੋ ਇਸ ਕਰਕੇ ਪ੍ਰਸ਼ਾਸਨ ਦੇ ਵੱਲੋਂ ਵੀ ਲੋਕਾਂ ਨੂੰ ਸੁਚੇਤ ਰਹਿਣ ਦੀ ਜਿਹੜੀ ਹੈ ਸਲਾਹ ਦਿੱਤੀ ਜਾ ਰਹੀ ਹੈ, ਕਿਉਂਕਿ ਇੱਕ ਪਾਸੇ ਹੜ੍ਹ ਵਰਗੇ ਹਾਲਾਤ ਵੀ ਜਿਹੜਾ ਉਹ ਬਣਦੇ ਹੋਏ ਨਜ਼ਰ ਆ ਸਕਦੇ ਨੇ, ਕਿਉਂਕਿ ਦੇਖਿਆ ਜਾਵੇ ਤਾਂ ਜਿਹੜੇ ਦਰਿਆ ਕੰਢੇ ਵਾਲੇ ਇਲਾਕੇ ਨੇ ਉਹਨਾਂ ਦੇ ਵਿੱਚ ਖਤਰਾ ਜ਼ਿਆਦਾ ਹੋ ਸਕਦਾ ਹੈ, ਕਿਉਂਕਿ ਉੱਥੇ ਜੇਕਰ ਜਿਵੇਂ ਦੇਖਿਆ ਹੋਵੇ ਅਸੀਂ, ਤੁਸੀਂ ਵੀਡੀਓਜ਼ ਦੇ ਵਿੱਚ ਵੇਖਿਆ ਹੋਵੇਗਾ, ਸੋਸ਼ਲ ਮੀਡੀਆ ਤੇ ਲਗਾਤਾਰ ਵੀਡੀਓਜ਼ ਤੁਸੀਂ ਵੇਖੀਆਂ ਹੋਣਗੀਆਂ ਕਿ ਬਿਆਸ ਨਦੀ ਦੇ ਵਿੱਚ ਜੋ ਹੈ ਪਾਣੀ ਵੱਧਦਾ ਜਾ ਰਿਹਾ ਹੈ ਜਾਂ ਫਿਰ ਹੋਰ ਨਦੀਆਂ ਨਾਲਿਆਂ ਦੇ ਵਿੱਚ ਪਾਣੀ ਵੱਧਦਾ ਜਾ ਰਿਹਾ। ਸੋ ਉਸ ਕਰਕੇ ਜੋ Himachal ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਹੈ ਉਸ ਦਾ ਪ੍ਰਭਾਵ ਪੰਜਾਬ ਦੇ ਵਿੱਚ ਵੀ ਦੇਖਣ ਨੂੰ ਮਿਲ ਸਕਦਾ ਹੈ। ਸੋ ਜਿਵੇਂ ਜਿਵੇਂ ਤੁਸੀਂ ਵੇਖੋ ਕਿ ਮੀਂਹ ਜਿਹੜਾ ਹੈ ਜ਼ਿਆਦਾ ਪਏਗਾ ਤਾਂ ਹੜ੍ਹ ਦੀ ਸਥਿਤੀ ਦਾ ਖਤਰਾ ਵੀ ਜ਼ਿਆਦਾ ਵੱਧ ਸਕਦਾ ਹੈ। ਸੋ ਉਹ ਚੀਜ਼ ਵੀ ਜਿਹੜੀ ਜੇਕਰ ਅਸੀਂ ਧਿਆਨ ਦੇ ਵਿੱਚ ਰੱਖੀਏ ਤਾਂ ਉਹ ਖਤਰਨਾਕ ਸਾਬਿਤ ਹੋ ਸਕਦੀ ਹੈ। ਰਾਹਤ ਤਾਂ ਜ਼ਰੂਰ ਮਿਲ ਰਹੀ ਹੈ ਗਰਮੀ ਤੋਂ, ਲੇਕਿਨ ਇੱਥੇ ਇਹ ਰਾਹਤ ਜਿਹੜੀ ਹੈ ਉਹ ਭਾਰੀ ਵੀ ਪੈ ਸਕਦੀ ਹੈ ਕਿ ਜੇਕਰ ਹੜ੍ਹ ਵਰਗੀ ਸਥਿਤੀ ਬਣ ਗਈ ਤਾਂ। ਫਿਲਹਾਲ ਜਲੰਧਰ ਦੇ ਵਿੱਚ ਅਜਿਹੀ ਕੋਈ ਸਥਿਤੀ ਬਣਦੀ ਨਜ਼ਰ ਨਹੀਂ ਆ ਰਹੀ ਹੈ। ਬਾਰਿਸ਼ ਜ਼ਰੂਰ ਪੈ ਰਹੀ ਹੈ, ਮੀਂਹ ਜ਼ਰੂਰ ਪੈ ਰਿਹਾ, ਲੇਕਿਨ ਸਥਿਤੀ ਸਹੀ ਹੈ ਤੇ ਡਰ ਕੋਈ ਡਰਨ ਦੀ ਗੱਲ ਨਹੀਂ ਹੈ, ਕਿਉਂਕਿ ਹੜ੍ਹ ਵਰਗੇ ਹਾਲਾਤ ਨੂੰ ਨਜਿੱਠਣ ਦੇ ਲਈ ਜੋ ਹੈ ਪ੍ਰਸ਼ਾਸਨ ਪਹਿਲਾਂ ਹੀ ਪੂਰੀ ਤਰੀਕੇ ਦੇ ਨਾਲ ਤਿਆਰ ਹੈ। ਤਾਂ ਫਿਲਹਾਲ ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਵਿਭਾਗ ਜੋ ਹੈ, ਤੁਸੀਂ ਦੇਖੋ ਕਿ ਮੌਸਮ ਵਿਭਾਗ ਦੇ ਵੱਲੋਂ ਜੋ ਜਾਰੀ ਕੀਤਾ ਗਿਆ ਅਲਰਟ ਉਹ ਅੱਜ ਗਿਆਰਾਂ ਜ਼ਿਲ੍ਹਿਆਂ ਦੇ ਵਿੱਚ ਜਾਰੀ ਕੀਤਾ ਗਿਆ ਹੈ। ਤੇ ਇੱਥੇ ਇਹ ਖਾਸ ਗੱਲ ਵੀ ਤੁਸੀਂ ਵੇਖੋ ਕਿ ਅੱਜ ਕਿਹਾ ਜਾ ਰਿਹਾ ਕਿ ਜਲੰਧਰ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਜੋ ਹੈ Himachal ਦੇ ਪਹਾੜ ਵੀ ਵੇਖੇ ਜਾ ਰਹੇ ਨੇ। ਤਾਂ Himachal ਦੇ ਪਹਾੜ ਵੀ ਦਿਖ ਰਹੇ ਨੇ, ਇਹ ਵੀ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ, ਕਿਉਂਕਿ ਜਦੋਂ ਮੌਸਮ ਸਾਫ਼ ਹੁੰਦਾ ਹੈ ਤਾਂ ਫਿਰ ਮੌਸਮ ਸਾਫ਼ ਹੋਣ ਤੋਂ ਬਾਅਦ ਪਹਾੜ ਪਹਿਲਾਂ ਵੀ ਦਿਖ ਚੁੱਕੇ ਨੇ। ਕਰੋਨਾ ਦੇ ਟਾਈਮ ਤੇ ਤੁਸੀਂ ਵੇਖਿਆ ਹੋਵੇਗਾ ਕਿ ਜਦੋਂ ਸਾਰਾ ਕੁਝ ਬੰਦ ਹੋ ਗਿਆ ਸੀਗਾ ਤਾਂ ਫਿਰ ਮੌਸਮ ਇੱਕਦਮ ਖੁੱਲ ਗਿਆ ਸੀ, ਮੌਸਮ ਕਲੀਅਰ ਹੋ ਚੁੱਕਿਆ ਸੀਗਾ, ਆਸਮਾਨ ਕਲੀਅਰ ਸੀ। ਤਾਂ ਆਸਮਾਨ ਦੇ ਸਾਫ਼ ਹੋਣ ਕਾਰਨ Himachal ਦੇ ਜਿਹੜੇ ਧਰਮਸ਼ਾਲਾ ਦੇ ਪਹਾੜ ਨੇ ਉਹ ਦਿਖਣ ਲੱਗ ਗਏ ਸੀਗੇ। ਤਾਂ ਉਹੀ ਇੱਕ ਵਾਰ ਫਿਰ ਤੋਂ ਨਜ਼ਾਰਾ ਜੋ ਹੈ ਜਲੰਧਰ ਵਾਸੀਆਂ ਨੂੰ ਦੇਖਣ ਨੂੰ ਮਿਲ ਰਿਹਾ ਹੈ। ਸੋ ਉਹ ਜ਼ਰੂਰ ਤੁਸੀਂ ਜੇਕਰ ਜਲੰਧਰ ਦੇ ਵਿੱਚ ਰਹਿੰਦੇ ਹੋ ਤਾਂ ਆਪਣੀਆਂ ਛੱਤਾਂ ਤੇ ਚੜ੍ਹ ਕੇ ਤੁਸੀਂ ਉਹ ਨਜ਼ਾਰਾ ਵੇਖ ਸਕਦੇ ਹੋ, ਕਿਉਂਕਿ ਇਸ ਵੇਲੇ ਜਿਹੜੇ Himachal ਦੇ ਪਹਾੜ ਨੇ ਉਹ ਦੇਖਣ ਨੂੰ ਮਿਲ ਰਹੇ ਨੇ। ਸੋ ਉਹ ਪਹਾੜਾਂ ਦਾ ਨਜ਼ਾਰਾ ਜੋ ਹੈ ਕਾਫੀ ਸੋਹਣਾ ਲੱਗ ਰਿਹਾ ਇਸ ਵੇਲੇ ਤੇ ਉਹ ਨਜ਼ਾਰਾ ਵੇਖਣ ਦੇ ਲਈ ਤੁਸੀਂ ਜ਼ਰੂਰ ਜਿਹੜਾ ਹੈ ਅੱਜ ਜਲੰਧਰ ਦੇ ਵਿੱਚ ਤੁਸੀਂ ਉਹ ਨਜ਼ਾਰਾ ਵੇਖ ਸਕਦੇ ਹੋ। ਸੋ ਪੰਜਾਬ ਦੇ ਦੱਸੇ ਕਿ ਗਿਆਰਾਂ ਜ਼ਿਲ੍ਹਿਆਂ ਦੇ ਵਿੱਚ ਅੱਜ ਅਲਰਟ ਜਾਰੀ ਕੀਤਾ ਗਿਆ, ਜਿਸ ਵਿੱਚ ਜਲੰਧਰ ਵੀ ਸ਼ਾਮਿਲ ਹੈ। ਇੱਥੇ ਲਗਾਤਾਰ ਮੀਂਹ ਪੈਣ ਨੂੰ ਲੈ ਕੇ ਦੱਸੀਏ ਕਿ ਅਲਰਟ ਜੋ ਹੈ ਜਾਰੀ ਕੀਤਾ ਗਿਆ ਹੈ ਤੇ ਇਹ ਵੀ ਕਿਹਾ ਜਾ ਰਿਹਾ ਮੌਸਮ ਵਿਭਾਗ ਦੇ ਵੱਲੋਂ ਕਿ ਇਸ ਵਾਰ ਜੁਲਾਈ ਦੇ ਵਿੱਚ ਕਾਫੀ ਜ਼ਿਆਦਾ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਤਾਂ ਕਿਹਾ ਜਾ ਰਿਹਾ ਕਿ ਜੁਲਾਈ ਦੇ ਵਿੱਚ ਜੰਮ ਕੇ ਮੀਂਹ ਪਏਗਾ। ਸੋ ਇਸੇ ਨੂੰ ਜੇਕਰ ਧਿਆਨ ਦੇ ਵਿੱਚ ਰੱਖਿਆ ਜਾਵੇ ਤਾਂ ਬਹੁਤ ਹੀ ਜ਼ਿਆਦਾ ਮੌਸਮ ਜੋ ਹੈ ਉਹ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਵਿੱਚ ਤਬਦੀਲੀ ਦੇਖਣ ਨੂੰ ਮਿਲੇ। ਤਾਂ ਫਿਲਹਾਲ ਤੁਸੀਂ ਵੇਖੋ ਕਿ ਕਿਸ ਤਰੀਕੇ ਦੇ ਨਾਲ ਜੋ ਹੈ ਮੌਸਮ ਬਦਲਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਪਹਿਲਾਂ ਵੀ ਜੋ ਜਾਣਕਾਰੀ ਸਾਹਮਣੇ ਆਈ ਸੀ ਤਾਂ ਕਿਹਾ ਗਿਆ ਕਿ ਜੂਨ ਦੇ ਵਿੱਚ ਜਿਹੜੀ ਵੱਧ ਬਾਰਿਸ਼ ਹੋਈ ਹੈ ਤੇ ਹੁਣ ਜੁਲਾਈ ਦੇ ਵਿੱਚ ਵੀ ਪਹਿਲਾਂ ਨਾਲੋਂ ਵੱਧ ਬਾਰਿਸ਼ ਹੋਣ ਦੇ ਸੰਭਾਵਨਾ ਜੋ ਹੈ ਉਹ ਜਤਾਈ ਜਾ ਰਹੀ ਹੈ। ਸੋ ਦੇਖਿਆ ਜਾਵੇ ਤਾਂ ਇਸ ਵੇਲੇ ਜਲੰਧਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਮੀਂਹ ਦੀ ਝੜੀ ਲੱਗੀ ਹੋਈ ਹੈ ਤਾਂ ਉਸ ਨਾਲ ਇੱਥੇ ਦੇ ਲੋਕਾਂ ਨੂੰ ਤਾਂ ਰਾਹਤ ਜ਼ਰੂਰ ਮਿਲੀ ਹੈ, ਲੇਕਿਨ ਜੋ ਦਰਿਆ ਕੰਢੇ ਇਲਾਕੇ ਨੇ ਉਹਨਾਂ ਦੇ ਵਿੱਚ ਹੜ੍ਹ ਦਾ ਖਤਰਾ ਜ਼ਰੂਰ ਬਣ ਸਕਦਾ ਹੈ। ਸੋ ਫਿਲਹਾਲ ਤੁਹਾਡੇ ਇਲਾਕੇ ਦੇ ਵਿੱਚ ਕਿਹੋ ਜਿਹਾ ਮੌਸਮ ਹੈ, ਤੁਹਾਡਾ ਇਲਾਕਾ ਕਿਹੜਾ ਹੈ, ਕਿ ਤੁਹਾਡੇ ਇਲਾਕੇ ਦੇ ਵਿੱਚ ਮੀਂਹ ਪੈ ਰਿਹਾ ਹੈ, ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਮੈਂ ਅਨੂ ਚੋਪੜਾ, ਕੈਮਰਾਮੈਨ ਵਿਜੇ ਦੇ ਨਾਲ jagbani.